ਤੁਹਾਡੇ ਹੱਕ ਰੋਡ ਸ਼ੋਅ ਵੀ ਹੋ ਰਿਹਾ, ਤੁਸੀਂ ਕਰ ਰਹੇ, ਤੁਹਾਡੇ ਵੱਖ ਜਥੇਬੰਦੀਆਂ ਵੀ ਆਈਆਂ, ਆਜ਼ਾਦੀ ਘੁਲਾਟੀਏ ਵੀ ਤੁਹਾਡੇ ਕੋਲ, ਤੁਹਾਡਾ ਕੀ ਕਹਿਣਾ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿੰਨੇ ਵੀ ਵੀਰ ਭਰਾ ਨੇ ਆਏ ਨੇ, ਮੈਂ ਸਾਰਿਆਂ ਦਾ ਸਤਿਕਾਰਯੋਗ ਕਰਦਾ ਵਾਂ ਤੇ ਧੰਨਵਾਦ ਕਰਦਾ ਜਿਹੜੇ ਵੀ ਮੇਰੇ ਹੱਕ 'ਚ ਆ ਰਹੇ ਨੇ, ਕਿਉਂਕਿ ਮੈਂ ਤਾਂ ਦੇਖੋ ਸਾਰਿਆਂ ਨੂੰ ਕਹਿਣਾ ਕਿ ਆਪਾਂ ਸਾਰੇ ਜਣੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਬੜੀ ਵਧੀਆ ਗੱਲ ਹੈ ਜੀ, ਮੇਰੇ ਸਾਰੇ ਫੌਜੀ ਵੀਰ ਭਰਾ ਸਾਰੇ ਆਏ ਨੇ, ਸਮਰਥਨ ਦੇ ਰਹੇ ਨੇ, ਬਹੁਤ ਅੱਛੀ ਗੱਲ ਹੈ ਜੀ।
ਕੀ ਵਿਸ਼ਵਾਸ ਦਵਾਉਂਦੇ ਇਹਨਾਂ ਨੂੰ ਤੁਸੀਂ?
ਹਾਂਜੀ।
ਕੀ ਵਿਸ਼ਵਾਸ ਦਵਾਉਂਦੇ ਵੀ ਐਮਐਲਏ ਬਣਨ ਤੋਂ ਬਾਅਦ ਇਹਨਾਂ ਦੇ ਮਸਲੇ ਵਿਧਾਨ ਸਭਾ 'ਚ ਉਠਾਏ ਜਾਣਗੇ?
ਦੇਖੋ, ਪਹਿਲੀ ਗੱਲ ਮੈਂ ਆਇਆ ਵਾਂ ਜੇ ਇਲੈਕਸ਼ਨ ਲੜਨ ਵਾਸਤੇ, ਹਨਾ, ਤੇ ਮੈਂ ਆਪਣੇ ਨਿੱਜੀ ਵਾਸਤੇ ਨਹੀਂ ਆਇਆ, ਮੈਂ ਸਾਰੇ ਵੀਰ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਆਇਆ, ਚਾਹੇ ਉਹ ਟੀਚਰ ਹੋਵੇ, ਚਾਹੇ ਨਸ਼ੇ ਦਾ ਮੁੱਦਾ ਹੋਵੇ, ਚਾਹੇ ਕਿਸਾਨਾਂ ਦਾ ਮੁੱਦਾ ਹੋਵੇ, ਚਾਹੇ ਇਹਨਾਂ ਦਾ ਮੁੱਦਾ ਹੋਵੇ, ਫਾਈਟ ਫਰੀਡਮ ਫਾਈਟਰ ਦਾ, ਹਨਾ, ਸਾਰੇ ਮੁੱਦੇ ਹੱਲ ਕਰਨ ਵਾਸਤੇ ਆਇਆ ਜੀ।
ਢੀਂਡਸਾ ਸਾਹਿਬ ਆ ਜਾਓ, ਹੁਣ ਤੁਹਾਡੇ ਤੇ ਸਟੇਸ਼ਨ ਤੁਹਾਡੇ ਤੇ ਹੀ ਆਉਣਾ।
ਮੈਂ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ ਇੱਕ ਸੌ ਛਿਆਨਵੇਂ ਪੰਜਾਬ ਦਾ ਸਰਪ੍ਰਸਤ ਹਾਂ। ਅੱਜ ਇਸ ਦੁੱਖ ਦੇ ਮਾਰੇ ਸਾਨੂੰ ਇਹ ਜਿਹੜੀ ਮੈਂ ਪ੍ਰੈਸ ਕਾਨਫਰੰਸ ਬੈਠਾ, ਕਿਉਂਕਿ ਅੱਜ ਤੱਕ ਅਠੱਤਰ ਸਾਲਾਂ 'ਚ ਕਿਸੇ ਵੀ ਸਰਕਾਰ ਨੇ ਦੇਸ਼ ਭਗਤਾਂ ਨੂੰ ਸਨਮਾਨਿਤ ਨਹੀਂ ਕੀਤਾ, ਸਿਰਫ ਸਾਡੇ ਨਾਂ ਤੇ ਸਿਆਸਤਾਂ ਕੀਤੀਆਂ ਨੇ। ਹਰ ਪਾਰਟੀ ਇਹ ਕਹਿੰਦੀ ਹੈ ਪਚਾਸੀ ਪਰਸੈਂਟ ਸਿੱਖਾਂ ਦੀ ਕੁਰਬਾਨੀ ਹੈ, ਪਰ ਕੁਰਬਾਨੀ ਵਾਲਿਆਂ ਨੂੰ ਕਿਤੇ ਅੱਜ ਤੱਕ ਨਾ ਕਾਂਗਰਸ ਨੇ, ਨਾ ਅਕਾਲੀਆਂ ਨੇ, ਨਾ ਆਪ ਵਾਲਿਆਂ ਨੇ ਕਿਤੇ ਅੱਜ ਤੱਕ ਸਾਨੂੰ ਸਰੋਪਾ ਤੱਕ ਨਹੀਂ ਦਿੱਤਾ ਗਾ। ਆਜ਼ਾਦੀ ਘੁਲਾਟੀਏ ਕਿਤੇ ਹਰਿਮੰਦਰ ਸਾਹਿਬ ਪਹੁੰਚਣ, ਉੱਥੇ ਨੂੰ ਕਮਰਾ ਤੱਕ ਨਹੀਂ ਦਿੱਤਾ ਜਾਂਦਾ ਐਜ ਏ ਆਜ਼ਾਦੀ ਘੁਲਾਟੀਏ ਫਰੀਡਮ ਫਾਈਟਰ ਖੁਦ ਨੂੰ, ਤੇ ਕਿਤੇ ਅੱਜ ਤੱਕ ਸਰੋਪ ਸਨਮਾਨਿਤ ਨਹੀਂ ਕੀਤਾ ਗਿਆ। ਪਰ ਉੱਥੇ ਸਨਮਾਨਿਤ ਕਿਹਨੂੰ ਕੀਤਾ ਜਾਂਦਾ ਹੈ? ਸਿਰਫ ਲੱਚਰਤਾ ਫੈਲਾਉਣ ਨੂੰ, ਐਕਟਰਾਂ ਨੂੰ, ਗਾਇਕਾਂ ਨੂੰ। ਉਹਨਾਂ ਨਾਲ ਸਾਡੇ ਪ੍ਰਧਾਨ ਜੀ ਵੀ ਆ ਕੇ ਫੋਟੋਆਂ ਵਧੀਆ ਖਿਚਾਉਂਦੇ ਨੇ। ਇਹੀ ਹਾਲ ਆਪ ਵਾਲਿਆਂ ਦਾ ਹੈ। ਭਗਤ ਸਿੰਘ ਦੀ ਸਮਾਧੀ ਤੇ ਜਾ ਕੇ ਸਹੁੰ ਖਾਧੀ ਵੀ ਦੇਸ਼ ਭਗਤਾਂ ਦੀ ਕਦਰ ਕਰਾਂਗੇ, ਪਰ ਅੱਜ ਤੱਕ ਗਿਆਰਾਂ ਉਹਨਾਂ ਨੇ ਸਾਨੂੰ ਆਪਣੀਆਂ ਚਿੱਠੀਆਂ ਦਿੱਤੀਆਂ, ਗਿਆਰਾਂ ਵਾਰੀ ਮਿਲਣ ਦਾ ਟਾਈਮ ਦਿੱਤਾ, ਦਸ ਚਾਰ ਵਾਰੀ ਚੰਡੀਗੜ੍ਹ ਜਾਇਆ ਏ, ਪਰ ਇੱਕ ਦਿਨ ਵੀ ਉਹਨਾਂ ਨੇ ਸਾਨੂੰ ਮੁਲਾਕਾਤ ਨਹੀਂ ਕੀਤੀ। ਸਿਰਫ ਸਾਨੂੰ ਵੇਚਿਆ, ਸਾਡਾ ਨਾਂ ਵੇਚਿਆ, ਸਾਡੇ ਨਾਂ ਦੇ ਉੱਤੇ ਸਿਆਸਤ ਕੀਤੀ ਹੈ। ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਸਾਨੂੰ ਜਿਹੜੇ ਗਿਆਰਾਂ ਲੈਟਰ ਦਿੱਤੇ ਨੇ, ਇੱਕ ਦਿਨ ਅੱਜ ਸਾਡੇ ਜਿਹੜਾ ਸੂਬਾ ਪ੍ਰਧਾਨ ਚੇਤਨ ਸਿੰਘ ਜੀ ਨੇ, ਉਹਨਾਂ ਨੂੰ ਮੈਸੇਜ ਆਇਆਗਾ ਵੀ ਅੱਜ ਦੋ ਵਜੇ ਸਾਡੀ ਉਹ ਮੀਟਿੰਗ ਕਰਨਗੇ, ਕਿਉਂਕਿ ਪਹਿਲਾਂ ਲੁਧਿਆਣੇ ਚੋਣ ਹੋਈ ਸੀ, ਉੱਥੇ ਵੀ ਇਹ ਹਾਲ ਹੋਇਆ ਉਹਨਾਂ ਦਾ, ਲਾਰਾ ਲਾਇਆ, ਕੋਈ ਸਾਨੂੰ ਮੀਟਿੰਗ ਤੱਕ ਨਹੀਂ ਦਿੱਤੀ। ਇਹੀ ਹਾਲ ਹੁਣ ਵੀ ਹੋਏਗਾ, ਸਾਨੂੰ ਬੁਲਾਇਆਗਾ, ਅਸੀਂ ਚਲੋ ਫਿਰ ਵੀ ਅਸੀਂ ਕਹਿੰਦੇ ਸਰਕਾਰ ਹੈ, ਸੂਬਾ ਪ੍ਰਧਾਨ ਜੀ ਉਹ ਮੀਟਿੰਗ ਕਰਨ, ਉਸ ਤੋਂ ਬਾਅਦ ਜੋ ਵੀ ਫੈਸਲਾ ਲੈਣਗੇ ਉਹ ਫੈਸਲਾ ਸੂਬਾ ਪ੍ਰਧਾਨ ਲੈ ਲੈਣ। ਮੈਂ ਐਜ ਸਰਪ੍ਰਸਤ ਹਾਂ। ਅੱਜ ਤੱਕ ਰਾਜ ਸਭਾ ਪਾਰਟੀ ਕਿਸੇ ਨੇ ਵੀ ਪਚੱਤਰ ਸੱਤਰ ਸਾਲਾਂ ਦੇ ਵਿੱਚ ਇੱਕ ਵੀ ਆਜ਼ਾਦੀ ਘੁਲਾਟੀਏ ਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਾਇਆ। ਇਹ ਆਮ ਆਦਮੀ ਪਾਰਟੀ ਨੇ ਖਾਸ ਆਦਮੀਆਂ ਨੂੰ ਹੀ ਬਣਵਾਇਆ। ਕਿਤੇ ਵੀ ਅੱਜ ਤੱਕ ਆਜ਼ਾਦੀ ਘੁਲਾਟੀਆਂ ਦੇ ਘਰ 'ਚ ਜਾ ਕੇ ਇਹਨਾਂ ਨੇ ਪੁੱਛਿਆ ਨਹੀਂ ਉਹਨਾਂ ਦਾ ਹਾਲ। ਅੱਜ ਬਾਈ ਫਰੀਡਮ ਫਾਈਟਰ ਜਿੰਦਾ ਬੈਠੇ ਨੇ ਪੰਜਾਬ 'ਚ, ਕਿਸੇ ਪਾਰਟੀ ਉਹਨਾਂ ਦੇ ਘਰ ਜਾ ਕੇ ਉਹਨਾਂ ਦਾ ਹਾਲ ਨਹੀਂ ਪੁੱਛਿਆ, ਰੋਟੀ ਪਾਣੀ ਨਹੀਂ ਪੁੱਛਿਆ। ਮੈਂ ਆਜ਼ਾਦੀ ਘੁਲਾਟੀਆ ਸਰਦਾਰ ਰਾਜਜੀਤ ਸਿੰਘ ਦਾ ਬੇਟਾ, ਮੇਰੇ ਪਿਤਾ ਜੀ ਨੇ ਸੁਭਾਸ਼ ਚੰਦਰ ਬੋਸ ਨਾਲ ਦੇਸ਼ ਦੀ ਆਜ਼ਾਦੀ ਲੜੀ।
ਪਰ ਸਾਡੇ ਪਰਿਵਾਰ ਨੂੰ ਅੱਜ ਤੱਕ ਉਹਨਾਂ ਨੇ ਕਿਤੇ ਪੁੱਛਿਆ ਤੱਕ ਨਹੀਂ। ਕੀ ਫਾਇਦਾ ਉਹਨਾਂ ਦਾ ਗੱਲਾਂ ਦਾ ਵੀ ਸਾਨੂੰ ਸਿਰਫ ਸਾਡਾ ਨਾਂ ਵੇਚਿਆ ਜਾਂਦਾ ਹੈ।
ਅੱਜ ਭਾਈ ਮਨਦੀਪ ਸਿੰਘ ਦੇ ਹੱਕ 'ਚ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅੱਜ ਸ਼ਾ- ਅੱਜ ਸਾਡੀ ਦੋ ਵਜੇ ਮੀਟਿੰਗ ਹੈ, ਦੋ ਵਜੇ ਤੇ ਮੀਟਿੰਗ ਹੈ। ਅਸੀਂ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਿਹਾ ਮੈਂ ਕਿ ਸਾਡੇ ਪ੍ਰਧਾਨ ਜੀ ਦੋ ਵਜੇ ਪਹੁੰਚਣਗੇ। ਦੋ ਵਜੇ ਤੋਂ ਬਾਅਦ ਅਸੀਂ ਪੂਰਾ ਐਲਾਨ ਕਰ ਦਿਆਂਗੇ ਜੀ ਜਿਹੜੀ ਪਾਰਟੀ ਕਰਨਾ। ਅਸੀਂ ਚਾਹੁੰਦੇ ਹਾਂ ਇਹ ਕੌਮ ਨਾਲ ਖੜੇ ਨੇ, ਇਹਨਾਂ ਦੇ ਭਰਾ ਨੇ ਉਹ ਕੰਮ ਕੀਤਾ ਜੋ ਸਾਡੇ ਆਜ਼ਾਦੀ ਘੁਲਾਟੀਏ ਪਰਿਵਾਰਾਂ ਨੇ ਕੀਤਾ ਸੀ। ਮਸੰਦਾਂ ਨੂੰ ਭਜਾ ਕੇ ਦੇਸ਼ ਆਜ਼ਾਦ ਕਰਾਇਆ ਸੀ। ਤਿਰੰਗਾ ਵੀ ਸਾਡਾ ਹੈ, ਨਿਸ਼ਾਨ ਸਾਹਿਬ ਵੀ ਸਾਡਾ ਹੈ। ਇਹ ਉਹਦੇ ਤੇ ਸਿਆਸਤ ਕਰਦੇ ਨੇ, ਅਸੀਂ ਨਹੀਂ ਚਾਹੁੰਦੇ।
ਤੁਹਾਡਾ ਕਹਿਣ ਦਾ ਮਤਲਬ ਮੀਟਿੰਗ ਤੋਂ ਬਾਅਦ ਹੀ ਫੈਸਲਾ ਲਓਗੇ ਜੋ ਵੀ ਲਓਗੇ?
ਹਾਂ, ਦੇਖੋ ਸਾਹਾਂ ਬਿਲਕੁਲ ਇਹ 'ਚ, ਕਿਉਂਕਿ ਸੂਬਾ ਪ੍ਰਧਾਨ ਐਲਾਨ ਕਰੇਗਾ, ਮੈਂ ਖੁਦ ਐਲਾਨ ਨਹੀਂ ਕਰ ਸਕਦਾ, ਉਹ ਲੇਟ ਹੋ ਗਏ ਕੰਮ ਸੀ ਉਹਨਾਂ ਨੂੰ। ਅਸੀਂ ਦੋ ਵਜੇ ਤੋਂ ਬਾਅਦ, ਅਸੀਂ ਤਿੰਨ ਵਜੇ ਤੋਂ ਬਾਅਦ ਐਲਾਨ ਕਰਾਂਗੇ ਜਿਹੜਾ ਵੀ ਕਰਨਾ। ਸਾਰੀ ਜਥੇਬੰਦੀ ਇਕੱਠੀ ਬੁਲਾ ਲਈ ਹੈ, ਕਿਉਂਕਿ ਕਾਰਨ ਇਹ ਹੈ ਵੀ ਅੱਜ ਤੁਹਾਨੂੰ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਪਰਿਵਾਰਾਂ ਨੂੰ ਕਿਸੇ ਪਾਰਟੀ ਨੇ ਨਹੀਂ ਪੁੱਛਿਆ। ਇਹ ਉਹ ਸ਼ੇਰ ਨੇ ਜਿਨ੍ਹਾਂ ਨੇ ਕੁਰਬਾਨੀ ਕੀਤੀ, ਅਸੀਂ ਇਹਨਾਂ ਦੀ ਦਿਲੋਂ ਕਦਰ ਕਰਦੇ ਹਾਂ। ਸਾਡੀ ਜਥੇਬੰਦੀ ਨਾਲ ਖੜੀ।
ਬੋਲੇ ਸੋ ਨਿਹਾਲ।
ਕਿੰਨੇ ਕੁ ਲੋਕ ਨੇ ਜੀ ਤੁਹਾਡੇ ਗਰੁੱਪ 'ਚ, ਕਿੰਨੇ ਕੁ ਲੋਕ ਨੇ?
ਸਾਡੇ ਚਾਲੀ ਹਜ਼ਾਰ ਮੈਂਬਰ ਸਾਡੇ ਨਾਲ ਹੈਗਾ।
ਚਲੋ ਜੀ, ਮਿਹਰਬਾਨੀ।
ਤੁਸੀਂ ਹੁਣ ਤਾਂ ਰੋਡ ਸ਼ੋਅ ਵੀ ਕਰ ਲਓ, ਹੁਣ ਤਾਂ ਰੋਡ ਸ਼ੋਅ ਦਾ।
ਉਹ ਭਾਈ।